ਕਹਿੰਦੇ ਨੇ ਜਦੋਂ ਕਿਸੇ ਬੰਦੇ ਦੀ ਮਾੜੀ ਕਿਸਮਤ ਹੋਵੇ ਤਾਂ ਖਾਲੀ ਬੰਦੂਕ ਵੀ ਚੱਲ ਜਾਂਦੀ ਹੈ। ਮੁਸੀਬਤਾਂ ਦਾ ਪਹਾੜ ਟੁੱਟ ਪਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਅਤੇ ਸੀਨੀਅਰ ਆਗੂ Bikram Majithia ਉੱਤੇ। ਹਰ ਪਾਸਿਓਂ ਸਮੱਸਿਆ ਨੇ ਘੇਰਾ ਪਾ ਲਿਆ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਲ ਵਿਛਾਇਆ ਗਿਆ, ਪੱਕੇ ਹੱਥ ਪਾਏ ਗਏ, ਵਿਜੀਲੈਂਸ ਨੂੰ ਤਾਕੀਦ ਕੀਤਾ ਗਿਆ ਕਿ ਬਣਦੀ ਕਾਰਵਾਈ ਕਰਕੇ ਪੱਕੇ ਭਾਂਡੇ ਦੇ ਵਿੱਚ ਪਾ ਦਿਓ। ਹਾਲਾਂਕਿ Bikram Majithia Shiromani Akali Dal ਦੀ ਪੂਰੀ ਟੀਮ ਵੱਲੋਂ ਰੱਜ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਿਆ ਜਾ ਰਿਹਾ ਹੈ। ਭਾਈ ਨਹੀਂ, ਜਿਹੜੇ Bikram Majithia ਨੇ ਉਹ ਨਿਰਦੋਸ਼ ਨੇ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਲੋਕਾਂ ਨੇ ਮੇਰੀਆਂ ਮਾਵਾਂ ਅਤੇ ਮੇਰਾ ਮੇਰੀਆਂ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਾ ਕਰ ਦਿੱਤਾ, ਚਿੱਟੇ ਦੇ ਨਸ਼ੇ ਨਾਲ ਹਜ਼ਾਰਾਂ ਨੌਜਵਾਨ ਮਰ ਗਏ। ਇੱਕ ਦੌਰ ਸੀ ਉੱਨੀ ਸੌ ਚੁਰਾਸੀ ਦਾ, ਇੱਕ ਦੌਰ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਦੋਂ ਚਿੱਟਾ ਆਇਆ, ਚਿੱਟੇ ਨੇ ਕਈ ਮਾਵਾਂ ਅਤੇ ਕਈ ਭੈਣਾਂ ਦੇ ਭਰਾ ਖਾ ਲਏ ਤੇ ਜਿਨ੍ਹਾਂ ਨੇ ਵੇਚਿਆ ਉਹ ਬਾਹਰ ਐਸ਼ ਕਰਨ, ਐਸ਼ਪਰਸਤੀ ਕਰਨ, ਬਿਲਕੁਲ ਬਰਦਾਸ਼ਤ ਨਹੀਂ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਚਿੱਟੇ ਨਾਮ ਦਾ ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪੰਜਾਬ ਦੇ ਵਿੱਚ। ਲੇਕਿਨ Bikram Majithia ਦੀਆਂ ਮੁਸ਼ਕਲਾਂ ਵੱਧ ਗਈਆਂ ਕਿਉਂਕਿ ਸ਼ਾਮਤ ਆ ਗਈ ਹੈ ਜੇਲ੍ਹ ਦੇ ਵਿੱਚ ਬੈਠੇ ਹੋਏ ਦੀ। ਹਾਲਾਂਕਿ ਕੋਈ ਬਿਆਨਬਾਜ਼ੀ ਵੀ ਨਹੀਂ ਕੀਤੀ ਗਈ Bikram Majithia ਵੱਲੋਂ, ਨਾ Bikramjit Singh Majithia ਦੇ ਹੱਕ ਵਿੱਚ ਆਏ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਕਿਨਾਰਾ ਕਰ ਗਿਆ, ਬੀਬਾ ਹਰਸਿਮਰਤ ਕੌਰ ਵੀ ਕਿਨਾਰਾ ਕਰ ਗਿਆ। ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹਨਾਂ ਵੱਲੋਂ ਇੱਕ ਵਾਰ ਵੀ ਬਿਆਨ ਨਹੀਂ ਆਇਆ Bikram Majithia ਦੇ ਹੱਕ ਵਿੱਚ। ਇੰਜ ਲੱਗਦਾ ਹੈ ਜਿਵੇਂ ਇਹ ਸਾਰੇ ਮੈਦਾਨ ਛੱਡ ਕੇ ਭੱਜ ਗਏ ਹੋਣ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਗਨੀਵ ਕੌਰ ਮਜੀਠੀਆ ਇੱਕ ਦੂਜੇ ਨੂੰ ਸਿੱਧੇ ਹੋ ਗਏ ਨੇ। ਗਨੀਵ ਕੌਰ ਮਜੀਠੀਆ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਦਸਤਾਵੇਜ਼ ਹੈ ਨਹੀਂ, ਕੋਈ ਸਬੂਤ ਨਹੀਂ ਤੇ ਸਾਨੂੰ ਪੇਸ਼ ਕਰ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਹਜ਼ਾਰ ਏਕੜ ਜ਼ਮੀਨ ਬਣਾਈ ਹੈ, ਜਿਹੜਾ ਸੈਨਿਕ ਫਾਰਮ ਹੈ ਜਿਸ ਦੀ ਕੀਮਤ ਪੌਣੇ ਦੋ ਸੌ ਕਰੋੜ ਰੁਪਏ ਦੱਸੀ ਜਾ ਰਹੀ, ਕਿਵੇਂ ਲਿਆ ਹੈ, ਫਿਰ ਕਿਹੜੀ ਗ੍ਰੀਨ ਗ੍ਰੀਨ ਐਵਨਿਊ ਜਿਹੜੀ ਕਲੋਨੀ ਕੱਟੀ ਗਈ ਹੈ, ਸੱਤਾ ਤੇ ਪਿੰਦੀ ਦੇ ਨਾਲ ਜਿਹੜੇ ਨੇ ਸਬੰਧ ਕਿੱਥੇ, ਸਾਨੂੰ ਦਿਖਾਓ ਤਾਂ ਸਹੀ। ਲੇਕਿਨ ਸ਼ਾਮਤ ਆ ਗਈ ਹੈ, ਬਚਣਾ ਮੁਸ਼ਕਲ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦਾ, ਕਿਉਂਕਿ ਐਨਸੀਬੀ ਇਸ ਕੇਸ ਦੀ ਹੁਣ ਜਿਹੜੀ ਹੈ ਤਹਿ ਦੇ ਵਿੱਚ ਜਾਵੇਗੀ, ਉਹ ਜੜ੍ਹਾਂ ਤੋਂ ਉਖਾੜੇਗੀ ਕਿ ਕੌਣ ਗਲਤ ਹੈ, ਕੌਣ ਸਹੀ ਹੈ।
ਯਾਨੀ ਕਿ ਐਨਸੀਬੀ ਦੇ ਅਧਿਕਾਰੀਆਂ ਦੀ ਮੀਟਿੰਗ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਨਾਲ, ਕਹਿੰਦੇ ਨੇ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਮੁਲਾਕਾਤ ਹੋ ਚੁੱਕੀ ਹੈ। ਐਨਸੀਬੀ ਪਰਮਿਸ਼ਨ ਮੰਗ ਰਹੀ ਹੈ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਵਿਜੀਲੈਂਸ ਦੇ ਡਾਇਰੈਕਟਰ ਦੇ ਕੋਲੋਂ ਮੰਗੀ ਗਈ, ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਕੋਲੋਂ ਮੰਗ ਰਹੀ ਹੈ। ਹਾਲਾਂਕਿ ਜੇ ਗੱਲ ਕਰੀਏ, ਡੀਜੀਪੀ ਗੌਰਵ ਯਾਦਵ ਚੰਗੇ ਇਨਸਾਨ, ਗਲਤ ਨੂੰ ਗਲਤ ਕਹਿੰਦੇ ਨੇ, ਸਹੀ ਨੂੰ ਸਹੀ ਕਹਿੰਦੇ ਨੇ ਅਤੇ ਉਹਨਾਂ ਦੇ ਤਾਲੁਕਾਤ ਬਹੁਤ ਵਧੀਆ ਨੇ। ਤੇ Bikram Majithia ਨੂੰ ਹੁਣ ਘਸੀਟੇਗੀ ਐਨਸੀਬੀ। ਸੱਤਾ ਤੇ ਪਿੰਦੀ ਕੌਣ ਸਨ? ਪੈਂਤੀ ਲੱਖ ਰੁਪਏ ਦਾ ਕੋਈ ਲੈਣ ਦੇਣ ਹੋਇਆ ਸੀ, ਉਹ ਕਿਵੇਂ ਹੋਇਆ? ਦੂਸਰੇ ਪਾਸੇ ਜਿੱਥੇ ਪੰਜਾਬ ਸਰਕਾਰ ਆਮ ਆਦਮੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਆਮਦਨ ਤੋਂ ਵੱਧ ਜਾਇਦਾਦ ਰੱਖੀ ਹੋਈ ਹੈ Bikram Majithia ਨੇ, ਪੰਜ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ, ਤੇ ਦੂਸਰੇ ਪਾਸੇ ਐਨਸੀਬੀ ਜਿਹੜੀ ਸੈਂਟਰ ਸਰਕਾਰ ਦੀ ਹੈ, ਉਹਨੇ ਵੀ ਦਸਤਖਤ ਕਹਿੰਦੇ ਨੇ ਪੰਜਾਬ ਦੇ ਵਿੱਚ ਦੇ ਦਿੱਤੀ ਹੈ, ਲੇਕਿਨ ਉਹ ਨਸ਼ੇ ਨੂੰ ਲੈ ਕੇ ਗੱਲਬਾਤ ਉਹ ਨਸ਼ੇ ਨੂੰ ਲੈ ਕੇ ਗੱਲਬਾਤ ਕਰੇਗੀ। ਆਮਦਨ ਤੋਂ ਵੱਧ ਜਾਇਦਾਦ ਹੈ, ਉਹ ਮਾਮਲਾ ਹੈ ਈਡੀ ਦਾ, ਉਹ ਮਾਮਲਾ ਹੈ ਵਿਜੀਲੈਂਸ ਅਤੇ ਵਿਜੀਲੈਂਸ ਬਿਊਰੋ ਦਾ, ਉਹ ਮਾਮਲਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਕਿਹੜੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਸੀ? ਸੱਤਾ, ਪਿੰਦੀ, ਗਿੱਲ, ਇਸ ਤਰ੍ਹਾਂ ਦੇ ਨਸ਼ਾ ਤਸਕਰਾਂ ਦੀ ਵਾਰ-ਵਾਰ ਵੱਖ-ਵੱਖ ਪੱਤਰਕਾਰਾਂ ਵੱਲੋਂ, ਵੱਖ-ਵੱਖ ਪਾਰਟੀਆਂ ਵੱਲੋਂ ਗੱਲ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਬੋਨੀ ਅਜਨਾਲਾ ਨੇ ਕਿਹਾ ਸੀ ਕਿ ਆਪਣੇ ਜਿਗਰੀ ਯਾਰ, ਦਿਲ ਦੇ ਟੁਕੜੇ ਸੱਤੇ ਤੇ ਪਿੰਦੀ ਨੂੰ ਕਹਿੰਦੇ ਸੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟੇ ਵਰਗਾ ਨਸ਼ਾ ਵੰਡਿਆ। ਪੰਜਾਬ ਸਰਕਾਰ ਵੱਲੋਂ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਸਰਕਾਰੀ ਗੱਡੀਆਂ, ਸਿਕਿਉਰਿਟੀ ਅਤੇ ਜੇਕਰ Bikram Majithia ਨੂੰ ਕਿਸੇ ਨੇ ਮਿਲਣਾ ਹੁੰਦਾ ਸੀ ਤੇ ਸੱਤਾ ਅਤੇ ਪਿੰਦੀ ਦੀ ਪਰਮਿਸ਼ਨ ਤੋਂ ਬਿਨਾਂ। ਤੇ ਦੂਸਰੇ ਪਾਸੇ ਚਾਰ ਤੋਂ ਪੰਜ ਹਲਕਾ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਹੁੰਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸੱਤਾ ਤੇ ਪਿੰਦੀ ਨਾਲ ਸਪੈਸ਼ਲ ਬੈਠ ਕੇ ਸ਼ਰਾਬ ਪੀਂਦੇ ਸੀ। ਉਹਨਾਂ ਦੀ ਡਿਊਟੀ ਲਗਾਈ ਗਈ ਸੀ Bikram Majithia ਵੱਲੋਂ, ਉਹਨਾਂ ਦੀ ਤੂਤੀ ਬੋਲਦੀ ਸੀ। ਐਨਸੀਬੀ ਉਸ ਮਾਮਲੇ ਤੇ ਹੁਣ ਜਾਂਚ ਕਰੇਗੀ। ਇਸ ਨਾਲ Bikram Majithia ਦੀਆਂ ਬਹੁਤ ਵੱਡੇ ਪੱਧਰ ਤੇ ਮੁਸ਼ਕਲਾਂ ਵਧਣਗੀਆਂ, ਕਿਉਂਕਿ ਈਡੀ ਅਤੇ ਐਨਸੀਬੀ ਇਹ ਅਦਾਰੇ ਜਿਹੜੇ ਨੇ, ਇਹ ਸੈਂਟਰ ਸਰਕਾਰ ਦੇ ਕੋਲ ਨੇ। ਹੁਣ ਸੈਂਟਰ ਸਰਕਾਰ ਨੇ ਡੀਜੀਪੀ ਗੌਰਵ ਯਾਦਵ ਦੇ ਕੋਲੋਂ ਪਰਮਿਸ਼ਨ ਜਿਹੜੀ ਮੰਗੀ ਹੈ, ਇਹਦੇ ਨਾਲ Bikram Majithia ਦੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਮੁਸ਼ਕਲਾਂ ਵਧਣਗੀਆਂ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਵੱਲੋਂ ਅੱਜ ਕਿਹਾ ਬਈ ਭਾਈ ਤੁਸੀਂ ਮੈਨੂੰ ਸਬੂਤ ਦਿਖਾਓ, ਬਿਲਕੁਲ ਤੰਦਰੁਸਤ ਨੇ Bikram Majithia, ਉਹ ਗੁਰੂ ਦਾ ਭਾਣਾ ਮੰਨਣ ਵਾਲੇ ਨੇ, ਗੁਰੂ ਦਾ ਉਹ ਓਟ ਆਸਰਾ ਲੈ ਕੇ ਉਹ ਚੱਲ ਰਹੇ ਨੇ, ਉਹ ਬਿਲਕੁਲ ਫਿਜ਼ੀਕਲ ਫਿਟ ਨੇ, ਨਾ ਤਾਂ ਉਹਨਾਂ ਨੂੰ ਏਸੀ ਦੀ ਜ਼ਰੂਰਤ ਹੈ, ਨਾ ਉਹਨਾਂ ਨੂੰ ਚੰਗੇ ਭੋਜਨ ਦੀ ਜ਼ਰੂਰਤ ਹੈ, ਭੁੱਜੇ ਹੀ ਸੌਣਗੇ ਜਿਵੇਂ ਆਮ ਕੈਦੀਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ। ਲੇਕਿਨ ਸਮਾਂ ਜਦੋਂ ਆਵੇਗਾ ਅਸੀਂ ਡੈਫਰਮੈਂਟ ਦਾ ਕੇਸ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਤੇ ਹੋਰ ਲੋਕਾਂ ਦੇ ਜਿਹੜੇ ਸ਼ਹਿ ਤੇ ਖਬਰਾਂ ਦੇ ਰਹੇ ਨੇ। ਲੇਕਿਨ ਜੇਕਰ ਐਨਸੀਬੀ ਦੀ ਐਂਟਰੀ ਹੁੰਦੀ ਹੈ ਤਾਂ ਫਿਰ Bikram Majithia ਨੂੰ ਬੜਾ ਵੱਡਾ ਪੁੱਠਾ ਪੰਗਾ ਪਵੇਗਾ ਜੇਲ੍ਹ ਦੇ ਵਿੱਚ ਬੈਠੇ ਹੋਏ ਨੂੰ। ਧੰਨਵਾਦ।